ਸ਼ਾਮ ਸਿੰਘ ਅਟਾਰੀ ਵਾਲਾ, ਸਿੱਖ ਰਾਜ ਦਾ ਸ਼ੇਰ। ਇਤਿਹਾਸ ਉਹਨਾਂ ਨੂੰ ਕਦੇ ਨਹੀਂ ਭੁਲਾਉਂਦਾ ਜੋ ਮੌਤ ਨਾਲ ਮੁਸਕਰਾ ਕੇ ਗਲੇ ਮਿਲਦੇ ਨੇ, ਪਰ ਕਦੇ ਧਰਮ ਨਾਲ ਗੱਦਾਰੀ ਨਹੀਂ ਕਰਦੇ। ਇਹ ਕਹਾਣੀ ਹੈ ਇੱਕ ਅਜਿਹੇ ਹੀ ਸਿੱਖ ਜਰਨੈਲ ਦੀ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ, ਜਿਸ ਨੇ ਸਿਰਫ ਜੰਗਾਂ ਹੀ ਨਹੀਂ ਜਿੱਤੀਆਂ, ਬਲਕਿ ਲੋਕਾਂ ਦੇ ਦਿਲ ਵੀ ਜਿੱਤੇ। ਉਹਨਾਂ ਦਾ ਜਨਮ ਅਟਾਰੀ ਪਿੰਡ ਅੰਮ੍ਰਿਤਸਰ ਦੇ ਨੇੜੇ 1785 ਦੇ ਨੇੜੇ ਤੇੜੇ ਹੋਇਆ। ਜਿਵੇਂ ਜਿਵੇਂ ਉਹਨਾਂ ਦੀ ਉਮਰ ਵਧੀ, ਤਿਵੇਂ ਤਿਵੇਂ ਉਹਨਾਂ ਦੀ ਆਵਾਜ਼ ਲਲਕਾਰ ਬਣਦੀ ਗਈ ਤੇ ਇੱਕ ਦਿਨ ਉਹ ਬਣ ਗਏ ਸਰਦਾਰ ਰਣਜੀਤ ਸਿੰਘ ਦੀ ਫੌਜ ਦਾ ਹਿੱਸਾ। ਮੁਲਤਾਨ ਤੋਂ ਲੈ ਕੇ ਅਟਕ, ਕਸ਼ਮੀਰ ਤੋਂ ਲੈ ਕੇ ਪੇਸ਼ਾਵਰ ਤੱਕ ਜਿੱਥੇ ਵੀ ਜੰਗ ਹੋਈ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਤਲਵਾਰ ਕੌਮ ਲਈ ਚਮਕੀ। ਪਰ ਉਸ ਦੀ ਸਭ ਤੋਂ ਵੱਡੀ ਅਜ਼ਮਾਇਸ਼ ਆਈ 10 ਫਰਵਰੀ 1846 ਸਭਰਾਉਂ ਦੀ ਲੜਾਈ ਸਮੇਂ। ਉਸ ਸਮੇਂ ਕਈ ਸਿੱਖ ਜਰਨੈਲ ਗੱਦਾਰੀ ਕਰ ਗਏ, ਰਾਜ ਦੀਆਂ ਨੀਹਾਂ ਕੰਬਣ ਲੱਗੀਆਂ ਤੇ ਉਹ ਇੱਕੋ ਇੱਕ ਸਿੱਖ ਸੀ ਜੋ ਪਿੱਛੇ ਨਹੀਂ ਹਟਿਆ। ਉਸਨੇ ਕਿਹਾ, "ਸਿੱਖ ਜਥੇਦਾਰ ਕਦੇ ਮੂੰਹ ਨਹੀਂ ਮੋੜਦੇ, ਜਿੱਥੇ ਖੜ੍ਹੇ ਹੋ ਜਾਈਏ, ਉੱਥੇ ਸ਼ਹੀਦ ਹੋ ਜਾਈਏ।" ਤੇ ਉਹ ਲੜਿਆ, ਹੌਸਲੇ ਨਾਲ ਲੜਿਆ, ਸੱਤ ਗੋਲੀਆਂ ਸਹਿ ਕੇ ਵੀ ਝੁਕਿਆ ਨਹੀਂ। ਉਹ ਸ਼ਹੀਦ ਹੋ ਗਿਆ, ਪਰ ਹਾਰਿਆ ਨਹੀਂ। ਸ਼ਾਮ ਸਿੰਘ ਅਟਾਰੀ ਵਾਲਾ ਇੱਕ ਨਾਮ ਨਹੀਂ, ਇੱਕ ਵਿਰਾਸਤ ਹੈ। ਉਹ ਸਾਨੂੰ ਸਿਖਾਉਂਦਾ ਹੈ ਕਿ ਜ਼ਿੰਦਗੀ ਦੀ ਵਡਿਆਈ ਸਿਰਫ ਜੀਣ ਵਿੱਚ ਨਹੀਂ, ਕਦੇ-ਕਦੇ ਮਰ ਜਾਣ ਵਿੱਚ ਵੀ ਹੁੰਦੀ ਹੈ। ਅਜਿਹੇ ਯੋਧਿਆਂ ਨੂੰ ਅਸੀਂ ਸਦਾ ਸਲਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।